ਰਾਜ ਕਪਟੰ, ਰੂਪ ਕਪਟੰ, ਧਨ ਕਪਟੰ, ਕੁਲ ਗਰਬਤਹ। ਸੰਚੰਤ ਬਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨ ਚਾਲਤੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 708 ਤੇ ਸ਼ੋਭਨੀਕ ਰਾਗ ਜੈਸਰੀ ਦੀ ਵਾਰ ਦੀ 10ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਤੁਸੀਂ ਰਾਜ ਦਾ ਮਾਣ ਕਰਦੇ ਹੋ, ਰੂਪ ਦਾ ਮਾਣ ਕਰਦੇ ਹੋ, ਧਨ ਦਾ ਮਾਣ ਕਰਦੇ ਹੋ, ਉੱਚੀ ਕੁਲ ਦਾ ਹੰਕਾਰ ਕਰਦੇ ਹੋ, ਮਾਇਆ ਇਕੱਠੀ ਕਰਦੇ ਫਿਰਦੇ ਹੋ, ਇਹ ਤੇ ਇੱਕ ਛਲ ਹੈ, ਧੋਖਾ ਹੈ। ਤੁਹਾਡੀ ਜੀਵਨ ਦੀ ਬੇੜੀ ਦੇ ਵਿੱਚ ਛੇਕ ਹੋ ਰਹੇ ਹਨ, ਡੁੱਬ ਜਾਵੇਗੀ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਬਗੈਰ ਹੋਰ ਕੁਛ ਵੀ ਨਹੀਂ ਦੁਨੀਆ ਤੋਂ ਨਾਲ ਜਾਣਾ ਚਲਦਿਆਂ ਵਕਤ। ਪੇਖੰਦੜੋ ਕੀ ਭੁੱਲ, ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਈ ਮਾਇਆ। ਮਹਾਰਾਜ ਕਹਿੰਦੇ, ਤੁੰਮਾ ਵੇਖਣ ਨੂੰ ਕੁਝ ਹੋਰ ਲੱਗਦਾ ਹੈ, ਸਵਾਦ ਕੁਝ ਉਹਦਾ ਹੋਰ ਹੁੰਦਾ ਹੈ। ਇਹੋ ਹੀ ਹਾਲ ਮਾਇਆ ਇਕੱਠੀ ਕਰਨ ਦਾ ਹੈ। ਜਿੰਨੀ ਮਰਜ਼ੀ ਮਾਲ ਧਨ ਮਾਇਆ ਇਕੱਠੀ ਕਰ ਲਵੋ, ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਬਗੈਰ ਸਾਥ ਜਾਂਦਿਆਂ ਵਕਤ ਕੋਈ ਵੀ ਨਹੀਂ ਜਾਣਾ। ਇਹ ਮਾਇਆ ਇੱਥੇ ਹੀ ਛੱਡੀ ਜਾਣੀ ਹੈ, ਰਹਿ ਜਾਣੀ ਹੈ। ਪੌੜੀ। ਚਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ, ਤਿਸ ਕਾ ਕੋ ਕਿਆ ਜਤਨ ਜਿਸ ਤੇ ਵੰਜੀਐ। ਜਿਹੜੀ ਚੀਜ਼ ਇੱਥੋਂ ਜਾਣ ਵੇਲੇ ਨਾਲ ਹੀ ਨਹੀਂ ਜਾਣੀ, ਉਹਨੂੰ ਕਿਉਂ ਮਾਇਆ ਨੂੰ ਇਕੱਠੀ ਕਰਦੇ ਫਿਰਦੇ ਹੋ? ਇੰਨੇ ਯਤਨ, ਇੰਨੇ ਹੀਲੇ ਕਰਦੇ ਹੋ ਇਸ ਨੂੰ ਇਕੱਠੀ ਕਰਨ ਤੇ, ਇਹ ਸਭ ਬੇਕਾਰ ਹਨ, ਵਿਛੋੜਾ ਪੈ ਜਾਣਾ ਇਸ ਨਾਲੋਂ। ਹਰ ਬਿਸਰਿਐ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ। ਪ੍ਰਭੂ ਛੋਡ ਆਨ ਲਾਗੈ, ਨਰਕ ਸਮੰਜੀਐ। ਪਰਮੇਸ਼ਰ ਨੂੰ ਵਿਸਾਰ ਕੇ ਇਹ ਮਨ ਕਦੋਂ ਸੁਖੀ ਤੇ ਸੰਤੁਸ਼ਟ ਹੋਵੇਗਾ? ਇਹ ਮਾਇਆ ਨਾਲ ਤੇ ਮਨ ਨੇ ਰੱਜਣਾ ਹੀ ਨਹੀਂ ਹੈ। ਪਰਮੇਸ਼ਰ ਨੂੰ ਛੱਡ ਕੇ ਹੋਰ ਜੋ ਵੀ ਯਤਨ ਹਨ, ਉਹ ਨਰਕ ਵਿੱਚ ਪੈਣ ਵਾਲੇ ਹਨ, ਪਰਮੇਸ਼ਰ ਤੋਂ ਵਿੱਥ ਪਾਉਣ ਵਾਲੇ ਹਨ, ਦੁੱਖ ਦੇਣ ਵਾਲੇ ਹਨ। ਹੋ ਕਿਰਪਾਲ ਦਇਆਲ ਨਾਨਕ ਭਉ ਭੰਜੀਐ। ਧੰਨ ਗੁਰੂ ਨਾਨਕ ਦੇਵ ਜੀ, ਸਾਡੇ ਉੱਤੇ ਕਿਰਪਾ ਕਰੋ, ਦਇਆ ਕਰੋ।
ਤੁਸੀਂ ਸਾਰੇ ਦੁੱਖ ਦੂਰ ਕਰਨ ਵਾਲੇ ਹੋ, ਚਿੰਤਾ, ਫਿਕਰ, ਰੋਗ ਸਭ ਠੀਕ ਕਰਨੇ ਤੁਹਾਡੇ ਹੀ ਵੱਸ ਵਿੱਚ ਹਨ। ਜਿਨ੍ਹਾਂ ਨੇ ਤੁਹਾਨੂੰ ਖੁਸ਼ ਕਰ ਲਿਆ, ਉਹਨਾਂ ਨੇ ਸੁੱਖ ਪ੍ਰਾਪਤ ਕਰ ਲਿਆ। ਜਿਹਨੇ ਨਾ ਇਸ ਬੰਨੇ ਲੱਗਿਓ, ਦੁਖੀ ਹੀ ਹੋਣਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰੂ ਨੂੰ ਵੀ ਮੰਨੀਏ, ਗੁਰੂ ਦੀ ਵੀ ਮੰਨੀਏ। ਗੁਰੂ ਦਇਆ ਦਾ ਸੋਮਾ, ਗੁਰੂ ਦਇਆ ਦਾ ਸਮੁੰਦਰ ਹੈ। ਆਓ ਗੁਰਮੰਤਰ ਜਾਪ ਕਰੀਏ। ਵਾਹਿਗੁਰੂ। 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 ਵਾਹਿਗੁਰੂ।